ਜੀ ਹਾਂ ਦੋਸਤੋ, ਤੁਸੀਂ ਹੈੱਡਫੋਨ ਲਗਾਓ ਅਤੇ ਇਸ ਕਾਲ ਰਿਕਾਰਡਿੰਗ ਨੂੰ ਬੜੇ ਹੀ ਧਿਆਨ ਦੇ ਨਾਲ ਸੁਣੋ। ਦੋ ਸਹੇਲੀਆਂ ਆਪਸ ਦੇ ਵਿੱਚ ਗੱਲਬਾਤ ਕਰ ਰਹੀਆਂ ਨੇ ਤੇ ਆਪਣੇ ਰਾਤ ਵਾਲੇ ਸੀਨ ਦਾ ਜ਼ਿਕਰ ਕਰ ਰਹੀਆਂ ਨੇ। ਇਸ ਕਾਲ ਰਿਕਾਰਡਿੰਗ ਨੂੰ ਸੁਣ ਕੇ ਤੁਹਾਡੇ ਹਾਲਾਤ ਖਰਾਬ ਹੋ ਜਾਣਗੇ ਤੇ ਸਭ ਤੋਂ ਪਹਿਲਾਂ ਇਸ ਕਾਲ ਰਿਕਾਰਡਿੰਗ ਨੂੰ ਸੁਣੋ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ।
ਹੈਲੋ ਹੈਲੋ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਤਾਂ ਭੁੱਲ ਹੀ ਗਏ ਮੈਨੂੰ।
ਨਹੀਂ ਨਹੀਂ, ਭੁੱਲੇ ਤਾਂ ਨੀ ਗੇ, ਬਸ ਮੇਰਾ ਟਾਈਮ ਨਹੀਂ ਹੁੰਦਾ ਬਸ।
ਮੈਂ ਵੀ ਕੱਲ ਨਾਈਟ ਤੇ ਸੀਗੀ, ਹੁਣੇ ਉੱਠੀ ਸੀ ਸੁੱਤੀ ਪਈ।
ਅੱਛਾ, ਮੇਰੀ ਗੱਲ ਸੁਣੋ, ਆਵਾਜ਼ ਬੰਦ ਕਰਿਓ ਮਾੜੀ ਜਿਹੀ ਟੀਵੀ ਦੀ।
ਹਾਂਜੀ, ਇੱਕ ਮਿੰਟ ਸਾਈਡ ਤੇ ਹੁੰਦੀ। ਹਾਂਜੀ,
ਤੇ ਨਹੀਂ ਫਿਰ ਘਰੇ ਆਏ ਨਾ, ਕੁਛ ਨਾਈਟ ਹੀ ਲਾਉਣੇ ਆ, ਤੁਸੀਂ ਕੀ ਕਹਿੰਦੇ ਆ ਬਹਾਨਾ ਬਹੂਨਾ?
ਉਹ ਫਿਰ ਜਿਵੇਂ ਮੈਨੂੰ ਕਿਸੇ ਵੀ ਕਸਟਮਰ ਦਾ ਫੋਨ ਆ ਜਾਂਦਾ ਕਿ ਨਾਈਟ ਲਾਉਣੀ ਆ, ਤਾਂ ਮੈਂ ਉਸ ਹਿਸਾਬ ਨਾਲ ਪਹਿਲਾਂ ਹੀ ਬਹਾਨਾ ਬਣਾ ਦਿੰਦੀ ਆ ਕਿ ਮੈਂ ਅੱਜ ਆਪਣੀ ਭੈਣ ਕੋਲ ਚੱਲੀ ਆ।
ਅੱਛਾ, ਤੇ ਮਗਰ ਫੋਨ ਨਹੀਂ ਕਰਦੇ ਆਏ?
ਏਦਾਂ ਕਰ ਵੀ ਲੈਂਦੇ ਆ ਤੇ ਬਸ ਦੋ ਤਿੰਨ ਮਿੰਟ ਕਿ ਹਾਂ ਪਹੁੰਚ ਗਈ, ਠੀਕ ਆ, ਰੋਟੀ ਖਾ ਲਈ ਬਸ।
ਅੱਛਾ।
ਹੋਰ?
ਹੋਰ ਬਸ ਠੀਕ ਆ, ਵਧੀਆ। ਮੈਂ ਏਦਾਂ ਪੁੱਛਦੀ ਸੀ, ਮੈਂ ਕਿਹਾ ਵੀ ਕੀ ਪਤਾ, ਮੈਂ ਕਿਹਾ ਵੀ ਘਰ ਵਾਲਾ ਇੱਥੇ ਨਾ ਹੋਵੇ, ਬਾਹਰ ਬੂਰ ਹੋਵੇ।
ਨਹੀਂ, ਮੇਰੇ ਘਰ ਵਾਲਾ ਵੈਸੇ ਬਾਹਰ ਹੀ ਰਹਿੰਦੇ ਆ, ਹੈਦਰਾਬਾਦ 'ਚ। ਉਧਰ ਗੱਡੀ ਚਲਾਉਂਦੇ ਆ ਨਾ, ਪੰਜ ਛੇ ਮਹੀਨੇ ਆਉਂਦੇ ਨੀਗੇ।
ਅੱਛਾ ਅੱਛਾ। ਅੱਛਾ
ਤੇ ਬਸ ਆ ਹੁਣ ਆਏ ਹੋਏ ਆ, ਥੋੜੇ ਦਿਨ ਹੋ ਗਏ।
ਅੱਛਾ। ਮੈਂ ਨਾ ਕੱਲ ਕਿਸੇ ਕਸਟਮਰ ਕੋਲੇ ਸੀ, ਮੈਨੂੰ ਫੋਟੋ ਕਹਿੰਦੇ ਦਿਖਾ ਦੇ, ਕਹਿੰਦੇ ਆਪਦੇ ਫੋਨ ਤੇ ਦਿਖਾ ਦੇ, ਵੀ ਮੈਂ ਐਂ ਤਾਂ ਸੈਂਡ ਕਰਨੀ ਨਹੀਂ ਸੀ ਉਹਨਾਂ ਨੂੰ।
ਨਹੀਂ, ਆਏ ਤਾਂ ਕੋਈ ਗੱਲ ਨੀ ਗੀ, ਹੁਣ ਪਤਾ ਨੀ ਕਿੱਥੇ ਕਿੱਥੇ ਆ।
ਨਹੀਂ, ਮੈਂ ਸੈਂਡ ਵੀ ਨਹੀਂ ਕਰਦੀ, ਐਂ ਨਹੀਂ ਮੈਂ ਕਰਦੀ ਕਿਸੇ ਨੂੰ ਫੋਨ ਤੇ ਵੀ।
ਤੇ ਜਦੋਂ ਤੁਸੀਂ ਮੈਸੇਜ ਕੀਤਾ ਸੀ ਉਦੋਂ ਵੀ ਨਾ ਮੈਂ ਉੱਥੇ ਸ਼ੋਰਟ ਤੇ ਸੀਗੀ।
ਅੱਛਾ ਅੱਛਾ, ਤੇ ਕਿੰਨੇ ਤੁਸੀਂ ਸ਼ੋਰਟ ਦੇ ਕਿੰਨੇ ਪੈਸੇ ਲੈਂਦੇ ਆ ਇੱਕ ਦੇ?
ਸ਼ੋਰਟ ਦੇ ਏਦਾਂ ਵਾ ਕਿ ਜਿਹੜੀ ਦੀਦੀ ਆ
ਹਾਂ।
ਤੇ ਜਿਹੜੇ ਮੈਨੂੰ ਲੈ ਕੇ ਜਾਂਦੇ ਆ, ਦੋ ਹਜ਼ਾਰ ਰੁਪਏ ਲੈ ਲੈਂਦੇ ਆ, ਪੰਜ ਸੌ ਆਪ ਰੱਖ ਲੈਂਦੇ ਆ, ਫਿਰ ਪੰਦਰਾਂ ਸੌ ਫੜਾ ਦਿੰਦੇ ਆ।
ਹਾਂ, ਵੈਸੇ ਤਾਂ ਇੰਨੇ ਕੀ ਹੁੰਦੇ ਆ ਵੱਧ, ਅੱਜ ਕੱਲ੍ਹ ਦਿੰਦਾ ਨੀ ਕੋਈ।
ਹੂੰ। ਤੇ ਬਾਕੀ ਹੁਣ ਉਹਦੀ ਵੀ ਚਲੋ ਜ਼ਿੰਮੇਵਾਰੀ ਹੁੰਦੀ ਆ ਹਨਾ ਵਿਚਾਰੀ ਦੀ।
ਹਮ, ਬਾਕੀ ਪੁਲਿਸ ਵਾਲੇ ਕਰਦੇ ਆ। ਹਾਂ, ਇਹ ਤਾਂ ਹੈਗਾ। ਫਿਰ ਕਿੱਥੇ ਆ ਉਹ ਦੀਦੀ?
ਹਮ, ਸਾਡੇ ਮੁਹੱਲੇ 'ਚ ਹੀ ਆ।
ਅੱਛਾ ਅੱਛਾ।
ਹੂੰ, ਤੇ ਉਹਦਾ ਫੋਨ ਆਇਆ ਸੀ ਮੈਨੂੰ।
ਠੀਕ। ਹਾਂ।
ਉਹ ਕਹਿੰਦਾ ਕੱਲ ਨੂੰ ਮੈਂ ਬਾਹਰ ਜਾਣਾ ਵਾ।
ਅੱਛਾ ਅੱਛਾ।
ਕਹਿੰਦਾ ਪਲੀਜ਼ ਪੁੱਛ ਲੈ, ਕਹਿੰਦਾ ਮੈਂ ਪੰਜ ਹਜ਼ਾਰ ਰੁਪਇਆ ਕਹਿੰਦਾ ਮੈਂ ਤੇਰੇ ਹੱਥ ਤੇ ਰੱਖ ਦਿੰਦਾ, ਬਸ ਬਸ ਇੱਕ ਵਾਰੀ ਮੈਂ ਮਿਲਣਾ ਚਾਹੁੰਦਾ ਵਾ।
ਹਾਂ।
ਮੈਂ ਕਿਹਾ ਮੈਂ ਪੁੱਛ ਕੇ ਦੱਸ ਦਿੰਦੀ ਆ।
ਅੱਛਾ ਅੱਛਾ।
ਹੂੰ, ਪੰਜ ਹਜ਼ਾਰ ਚ ਵੀ ਮੰਨੇ ਪਿਆ ਛੋੜਦਾ।
ਉਹ ਆਏ।
ਮੈਂ ਤਾਂ ਕਹਿੰਦੀ ਆ ਜੇ ਤੇਰੇ ਕੋਲ ਸਿਰਫ ਉਹਦੇ ਯਾਰ, ਮੈਂ ਤਾਂ ਦੋ ਤਿੰਨ ਵਾਰੀ ਵੈਸੇ ਗਈ ਆ ਉਹਦੇ ਕੋਲ, ਠੀਕ ਆ, ਮਾਰਨਿੰਗ ਦਾ ਟਾਈਮ ਆ, ਬੇਬੀ ਦੀ ਕਸਮ ਆ।
ਹੂੰ, ਇਹ ਤਾਂ ਹੈਗਾ। ਹੂੰ
ਹੋਰ ਮੈਂ ਕਿਸੇ ਤੇ ਏਦਾਂ ਯਕੀਨ ਨਹੀਂ ਕਰਦੀ।
ਹੂੰ
ਉਹਦੇ ਨਾਲ ਮੈਂ ਇਕੱਲੀ ਗਈ ਆ ਦੀ ਤੋਂ ਬਾਹਰ ਹੋ ਕੇ, ਤੇ ਦਸ ਦਸ ਮਿੰਟ ਉਹਦੇ ਹੱਥ ਦਾ, ਦਸ ਜਾਂ ਸੱਤ ਮਿੰਟ ਬਸ। ਤੇ ਹੁਣ ਉਹ ਤੇਰੇ ਲਈ ਤਾਂ ਪੰਜ ਹਜ਼ਾਰ ਵੀ ਭਰਦਾ ਪਿਆ ਵਾ।
ਹੂੰ।
ਉਹ ਕਹਿੰਦਾ ਬਾਹਲੀ ਗੱਲ ਆ, ਕਹਿੰਦਾ ਜੇ ਉਹਨੂੰ ਕੋਈ ਡਰ ਆ ਮੇਰੇ ਤੋਂ ਤੂੰ ਨਾਲ ਆ ਜੀ।
ਦੱਸ।
ਗੱਲ ਪਤਾ ਕੀ ਆ, ਮੇਰੇ ਮੇਰਾ ਮਨ ਹੀ ਨੀ ਉਹਦੇ ਨਾਲ। ਇੱਕ ਜਿਹੜਾ ਮੁੰਡਾ ਨਾ
ਹੂੰ
ਫਰੈਂਡ ਹੀ ਆ ਇਹ।
ਹੂੰ।
ਕੋਈ ਨਾ ਮੈਂ ਤੁਹਾਡੇ ਕੰਮ ਤਾਂ ਲਵਾ ਦਿਆ ਕਰੂੰਗੀ, ਤੁਹਾਡੇ ਤਾਂ ਵਾਧੂ ਬਣਾ ਦੀ, ਅੱਜ ਜਾਣਾ ਅੱਜ ਜਾ ਵੜੋ, ਮੈਂ ਫੋਨ ਕਰ ਦਿੰਦੀ ਆ।
ਨਹੀਂ, ਹੁਣ ਜਿਵੇਂ ਮੈਂ ਪਹਿਲਾਂ ਨਾ ਕਸਟਮਰ ਨਾਲ ਜਿਵੇਂ ਗੱਲ ਕੀਤੀ ਵੀ ਚੰਗੀ ਹੁੰਦੀ ਆ, ਤੇ ਹੁਣ ਜਿਵੇਂ ਦੀਦੀ ਵੀ ਕਿਤੇ ਘੱਲਦੇ ਉਹ ਕਹਿ ਦਿੰਦੇ ਵੀ ਇਹ ਮਤਲਬ ਇੱਕ ਮੈਰਿਡ ਆ, ਇੱਕ ਥੋੜਾ ਹੈਲਥੀ ਆ।
ਹੂੰ ਹੂੰ। ਅੱਛਾ।
ਹੂੰ, ਫਿਰ ਕਈ ਵਾਰੀ ਉਹ ਅਗਲਾ ਕਹਿ ਦਿੰਦਾ ਕੁੜੀ ਚਾਹੀਦੀ ਆ ਜਾਂ ਏਦਾਂ ਓਦਾਂ।
ਨਹੀਂ ਨਹੀਂ, ਹੁਣ ਤਾਂ ਮੈਂ ਦੱਸ ਕੇ ਕੋਈ ਏਦਾਂ ਦੱਸ ਕੇ ਹੀ ਕਰੂੰਗੀ।
ਹੂੰ।
ਹਾਂ, ਨਹੀਂ ਕਰਦੀ। ਬਾਕੀ ਅੱਜ ਕੱਲ੍ਹ ਪੁੱਛਦੇ ਹੀ ਆ ਹਨਾ ਵੀ ਕਿੱਦਾਂ ਵਾ ਕੀ ਆ ਸਾਰਾ ਕੁਛ।
ਹਾਂ, ਤਾਂਹੀਓ ਤਾਂ।
ਹੂੰ।
ਤੇ ਜ਼ਿਆਦਾਤਰ ਦੇਖੇ ਜਿਹੜੇ ਤਾਂ ਬੁੱਢੇ ਬੰਦੇ ਹੋਣਗੇ ਉਹ ਕੁੜੀਆਂ ਭਾਲਦੇ ਆ, ਤੇ ਜਿਹੜੇ ਮੁੰਡੇ ਹੋਣਗੇ ਉਹ ਕਹਿਣਗੇ ਮੈਰਿਡ ਹੋਵੇ।
ਹਾਂ ਹਾਂ, ਇਹ ਤਾਂ ਹੈਗਾ ਵਾ, ਐਂ ਕਰਦੇ ਆ ਸਾਰੇ।
ਹੂੰ
ਬੁੱਢੇ ਕੁੜੀਆਂ ਦਾ ਬਾਹਲਾ ਚਸਕਾ ਹੁੰਦਾ ਨਾ।
ਹੂੰ। ਹੋਰ?
ਹੋਰ ਘਰੇ ਸੀ?
ਨਹੀਂ, ਰਾਤ ਮੈਂ ਨਾਈਟ ਲਾ ਕੇ ਆਈ ਸੀ ਨਾ, ਤੇ ਦੀਦੀ ਘਰੇ ਅੱਜ ਫਿਰ ਮੈਂ ਪੈ ਗਈ ਆ ਕੇ, ਮਾਰਨਿੰਗ ਚਾਰ ਵਜੇ ਆ ਗਈ ਸੀਗੀ।
ਹੂੰ। ਅੱਛਾ ਅੱਛਾ, ਠੀਕ ਆ।
ਹੁਣ ਸੁੱਤੀ ਪਈ ਉੱਠੀ ਆ।
ਦੀਦੀ ਕੇ ਦੀਦੀ ਕੇ ਘਰੇ ਕੌਣ ਕੌਣ ਹੁੰਦਾ ਵਾ?
ਇਹਦੇ ਨਾਲ ਮਤਲਬ ਹਸਬੈਂਡ ਹੈ ਨੀ ਗੇ, ਇਹਦੇ ਬੱਚੇ ਆ ਤੇ ਇਹ ਆ ਬਸ।
ਅੱਛਾ। ਅੱਛਾ, ਫੇਰ ਤਾਂ ਠੀਕ ਆ।
ਹੂੰ।
ਠੀਕ ਆ। ਆਹ ਫੇਰ ਤਾਂ ਔਖਾ ਨਹੀਂ ਹੁੰਦਾ ਵਾ, ਨਹੀਂ ਤਾਂ ਜਿਵੇਂ ਹਾਂ।
ਨਹੀਂ, ਇਹਦਾ ਕੰਮ ਹੀ ਕੰਮ ਹੀ ਇਹਦਾ ਵਾ ਇਹੀ ਆ, ਕਿਉਂਕਿ ਇਹਨੇ ਤਾਂ ਸਾਰਿਆਂ ਨੂੰ ਕਿਹਾ ਹੋਇਆ ਕਿ ਜਦੋਂ ਮੇਰੇ ਸਿਰ ਤੇ ਬੰਦਾ ਨੀ ਤਾਂ ਮੈਂ ਤਾਂ ਏਦਾਂ ਹੀ ਆਪਣੇ ਬੱਚੇ ਪਾਲਣੇ ਆ, ਚਾਹੇ ਮੈਨੂੰ ਚੰਗੀ ਕਹਿ ਲਓ ਚਾਹੇ ਮਾੜੀ ਕਹਿ ਲਓ।
ਹਾਂ, ਇਹ ਤਾਂ ਹੈਗਾ ਵਾ।
ਹੂੰ।
ਹੂੰ, ਕਿੱਥੇ ਆ ਇਹ ਵੈਸੇ ਉਹ?
ਕਿਵੇਂ?
ਕਿੱਥੇ ਕਾ ਮੈਂ ਕਿਹਾ ਵੈਸੇ ਇਹ?
ਜਿਹੜਾ ਸਾਡੇ ਇੱਧਰ ਧਮਨ ਪੈਲੇਸ ਆ ਨਾ।
ਮੈਂ ਵੀ ਮੈਂ ਕਿਹਾ ਮੈਂ ਜਾਣਦੀ ਹਾਂ ਨਾ ਇੱਥੇ, ਮੈਂ ਦੋ ਤਿੰਨ ਮੈਂ ਵੀ ਜਾਣਦੀ ਹਾਂ ਫਰੈਂਡ ਨੂੰ।
ਹਾਂ, ਧਮਨ ਪੈਲੇਸ ਦੇ।
ਇੱਥੇ ਤੁਸੀਂ ਬਾਈਪਾਸ ਤੇ ਆ ਤੇ ਨਹੀਂ ਇੱਧਰ ਨੀ ਮੈਂ ਜਾਣਦੀ।
ਹੂੰ। ਬਾਈਪਾਸ ਧਮਨ ਪੈਲੇਸ ਦੇ ਬੈਕ ਸਾਈਡ ਆ ਅਸੀਂ।
ਅੱਛਾ ਅੱਛਾ, ਠੀਕ ਆ। ਤੇ ਊਂ ਵੈਸੇ ਤੁਹਾਨੂੰ ਹਰ ਰੋਜ਼ ਕੰਮ ਲੱਗ ਜਾਂਦਾ ਤੁਹਾਡਾ?
ਹੂੰ, ਹਰ ਰੋਜ਼ ਦਾ ਮੇਰਾ ਤਿੰਨ ਚਾਰ ਹਜ਼ਾਰ ਦਾ ਲੱਗ ਹੀ ਜਾਂਦਾ।
ਚੱਲ ਵਧੀਆ ਹਨਾ, ਆਪਦਾ ਚੱਲ ਲੰਘੀ ਜਾਂਦਾ ਟਾਈਮ।
ਹੂੰ। ਇਹ ਤਾਂ ਹੈ, ਹੁਣ ਬਾਕੀ ਖਰਚੇ ਵੀ ਬਹੁਤ ਆ।
ਹੂੰ। ਖਰਚੇ ਤਾਂ ਫਿਰ ਵੱਧਦੇ ਹੀ ਜਾਂਦੇ ਹੁੰਦੇ ਆ।
ਹੂੰ। ਹੋਰ ਤੂੰ ਇੱਥੇ ਲੱਗੀ ਹੋਈ ਆ ਵੈਸੇ?
ਹੂੰ। ਉਹ ਠੀਕ ਆ। ਮੈਂ ਵੀ ਮੈਂ ਨਹੀਂ ਆਈਲੈਟਸ ਕਰਦੀ ਆ ਤੇ ਮੈਂ ਜਦੋਂ ਮੈਨੂੰ ਲੋੜ ਲੂੜ ਹੋਵੇ ਉਦੋਂ ਮੈਂ ਇਹ ਕੰਮ ਕਰ ਲੈਂਦੀ ਹੁੰਦੀ ਆ।
ਓਕੇ।
ਬਾਹਲਾ ਉਹ ਜਿਹੜਾ ਮੁੰਡਾ ਇਹਦੇ ਨਾਲ ਦਾ ਉਹਨੂੰ ਸ਼ੋਅ ਨੀ ਗਾ ਵੀ ਮੈਂ ਮਿਲਦੀ ਆ ਇਹ।
ਠੀਕ ਆ।
ਤੇ ਇਹ ਮੈਂ ਤਾਂ ਹੀ ਆ, ਮੈਂ ਕਿਹਾ ਉਹਨੇ ਮੇਰੀ ਫੋਟੋ ਲੈ ਲਈ ਸੀ ਇੱਕ ਵਾਰੀ, ਵੈਸੇ ਹੀ ਸਾਡੀ ਤਾਂ ਫਰੈਂਡਸ਼ਿਪ ਸੀ, ਉਵੇਂ ਨੀ ਸੀ ਮੈਂ ਮਿਲੀ ਪੈਸਿਆਂ ਤੇ।
ਹੂੰ।
ਦੂਜੇ ਮੁੰਡੇ ਨੇ ਤੇ ਉਹਨੇ ਭਾਈ ਮੇਰੀ ਫੋਟੋ ਫਾਟੋ ਖਿੱਚ ਲਈ ਤੇ ਉਦੋਂ ਬਾਅਦ ਚ ਫਿਰ ਆਪਾਂ ਉਹ ਕਰਤਾ ਬਾਈਕਾਟ।
ਠੀਕ।
ਮੇਰੀ ਗੱਲ ਸੁਣੀ ਵੀਰ, ਮੈਨੂੰ ਕੰਮ ਆ ਇੱਕ ਤੇਰੇ ਕਰਨਾ।
<laughs> ਹਾਂਜੀ।
ਜਿਵੇਂ ਕਿਸੇ ਕੁੜੀ ਦੀ ਮੈਰਿਜ ਆ ਤੇ ਉਹਨੂੰ ਨਾ ਦਵਾਈ ਲੈ ਕੇ ਦੇਣੀ ਆ, ਵੀ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਊਗਾ ਕੰਮ?
ਵੀ ਕੀ ਦਵਾਈ ਲੈ ਕੇ ਆਉਣੀ ਆ?
ਟੈਟ ਕਰਨ ਵਾਲੀ ਲੈਣੀ ਆ, ਬਲੀਡਿੰਗ ਤਾਂ ਪੈ ਗਈ, ਉਹ ਤਾਂ ਹੁਣ ਪੈਣੀ ਨੀ ਗੀ।
ਮੈਂ ਤੁਹਾਨੂੰ ਦੱਸਦੀ ਆ, ਉਹਨੂੰ ਪਤਾ ਕੀ, ਜਿਹੜੀ ਫਟਕੜੀ ਨੀ ਹੁੰਦੀ,
ਉਹ ਨੀ, ਉਹਦੇ ਨਾਲ ਫਰਕ ਨਹੀਂ ਪੈਂਦਾ। ਕਿਵੇਂ? ਹਾਂ, ਤੁਸੀਂ ਕਿਵੇਂ ਯੂਜ਼ ਕਰਦੇ ਹੋ?
ਮੈਂ ਤੁਹਾਨੂੰ ਦੱਸਦੀ ਆ, ਉਹਨੂੰ ਨਾ ਪਹਿਲਾਂ ਤਾਂ ਦਿਨ 'ਚ ਤਿੰਨ ਵਾਰੀ ਵਾਸ਼ ਕਰ ਲਿਓ ਉਬਾਲ ਕੇ ਪਾਣੀ ਨਾਲ।
ਹਮ ਹਮ ਹਮ।
ਉਹਦੇ ਬਾਅਦ 'ਚ ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਚੰਗੀ ਤਰ੍ਹਾਂ ਕੁੱਟ ਕੇ ਤੇ ਬਾਅਦ 'ਚ ਵਿੱਚ ਧਰ ਲਿਓ ਬਸ। ਇੰਨੀ ਜ਼ਿਆਦਾ ਟਾਈਟ ਹੋ ਜਾਣੀ ਹੈ, ਤੁਸੀਂ ਖੁਦ ਯਕੀਨ ਨਹੀਂ ਕਰੋਗੇ।
ਕਿਵੇਂ ਕਿਵੇਂ ਦੁਬਾਰਾ ਦੱਸਿਓ ਕਿਵੇਂ?
ਜਿਹੜੀ ਫਟਕੜੀ ਆ, ਕੁਛ ਇੱਕ ਡਲੀ ਤਾਂ ਪਾਣੀ 'ਚ ਹੀ ਉਬਾਲ ਕੇ ਤੁਸੀਂ, ਠੀਕ ਆ, ਉਹ ਜਿਵੇਂ ਵਾਸ਼ ਵਗੈਰਾ ਕਰਦੇ ਆ ਕੁਛ ਵੀ, ਏਦਾਂ ਵਾਸ਼ ਕਰ ਲਿਆ ਕਰੂਗੀ, ਠੀਕ ਆ।
ਹਮ ਹਮ ਹਮ
ਤੇ ਬਾਅਦ 'ਚ ਫਿਰ ਥੋੜੀ ਜਿਹੀ ਜਿਹੜੀ ਰਹੂਗੀ ਨਾ, ਉਹ ਕੁੱਟ ਕੇ ਚੰਗੀ ਤਰ੍ਹਾਂ ਜਿਵੇਂ ਪਾਊਡਰ ਜਿਹਾ ਬਣਾ ਕੇ ਉਹਦਾ, ਤੇ ਬਾਅਦ 'ਚੋਂ ਅੰਦਰ ਧਰ ਲੈਣੀ ਆ
ਅੰਦਰ ਕਾਹਦੇ ਚ ਰੱਖ ਧਰਨੀ ਆ ਉਹ?
ਉਹੀ ਜਗ੍ਹਾ ਤੇ।
ਨਹੀਂ ਨਹੀਂ, ਧਰ ਤਾਂ ਲੈਣੀ ਆ, ਕਾਸੇ ਚ ਪਾ ਕੇ ਹੀ ਧਰਨੀ ਹੋਊ।
ਨਹੀਂ ਨਹੀਂ, ਓਦਾਂ ਹੀ ਬਸ ਕਿ ਜਿਵੇਂ ਆਪਾਂ ਆਮ ਚੁੰਡੀ ਜਿਹੀ ਭਰ ਕੇ ਅੰਦਰ ਜੇ ਕਰ ਦੇਣੀ ਆ।
ਅੱਛਾ ਅੱਛਾ।
ਹਾਂ,
ਨਹੀਂ ਤੇ ਫਿਰ ਮੇਰੀ ਗੱਲ ਸੁਣੋ, ਜਦੋਂ ਆਪਾਂ ਮੈਲ ਲੱਗਦੇ ਆ ਉਦੋਂ ਤਾਂ ਉਦੋਂ ਤਾਂ ਗਿੱਲੀ ਜਿਹੀ ਹੋ ਜਾਂਦੀ ਹੈ, ਉਦੋਂ ਤਾਂ ਖੁੱਲ ਜਾਂਦਾ ਸਰੀਰ ਜਦੋਂ ਮੈਲ ਲੱਗਦੇ ਆ।
ਨਹੀਂ, ਜੇ ਆਪਾਂ ਪਹਿਲਾਂ ਵਾਸ਼ ਕਰ ਲੈਂਦੇ ਆ ਤੇ ਉਹਦੇ ਨਾਲ ਤਾਂ ਜਿਹੜਾ ਅੰਦਰਲਾ ਜਿਵੇਂ ਪਾਣੀ ਪੂਣੀ ਆ, ਉਹ ਸਾਰਾ ਨਿਕਲ ਆਉਂਦਾ ਵਾ।
ਹਮ, ਹਾਂ।
ਬਾਅਦ ਚ ਜਦੋਂ ਆਪਾਂ ਫੜਕੜੀ ਰੱਖਦੇ ਆ, ਉਹ ਨਾ ਅੰਦਰੋਂ ਫਿਰ ਪਾਣੀ ਸਾਰਾ ਚੂਸੀ ਜਾਂਦੀ ਰਹਿੰਦੀ ਆ।
ਅੱਛਾ।
ਹਾਂ, ਤੇ ਸਮਾਂ ਜਿਹੜੀ ਆ ਦਵਾਈ ਦਵਾਈ ਆ, ਜਿਹੜੇ ਕੈਪਸੂਲ ਜੇ ਕੈਪਸੂਲ ਤਾਂ ਇੱਕ ਵਾਰੀ ਰੱਖੇ ਸੀਗੇ ਤੇ ਕਹਿੰਦੇ ਇਹਦੇ ਨਾਲ ਟਾਈਟ ਹੁੰਦੀ ਆ।
ਠੀਕ। ਹਾਂ ਹਾਂ।
ਯਾਰ ਟਾਈਟ ਤਾਂ ਹੁੰਦੀ ਆ, ਪਰ ਸਮੈਲ ਇੰਨੀ ਗੰਦੀ ਹੁੰਦੀ ਆ ਨਾ ਜਦੋਂ ਕੈਪਸੂਲ ਅੰਦਰ ਗਲਦਾ ਵਾ, ਆਟੋਮੈਟਿਕਲੀ ਬੰਦੇ ਨੂੰ ਪਤਾ ਲੱਗਦਾ ਵਾ।
ਹਾਂ, ਇਹ ਤਾਂ ਹੈਗਾ ਵਾ, ਹਾਂ, ਕੈਪਸੂਲ ਨਾ ਭਰੇ ਹਨਾ।
ਹੂੰ, ਕਿਉਂਕਿ ਇੱਕ ਹੋਰ ਕੁੜੀ ਸੀ, ਉਹ ਕਹਿੰਦੀ ਦੀਦੀ ਤੁਸੀਂ ਮੈਰਿਡ ਹੋ, ਵੀ ਚਲੋ ਆਪਣੀ ਮਜਬੂਰੀ ਸੀਗੀ, ਵੀ ਤੁਸੀਂ ਮੈਨੂੰ ਲਿਆ ਦਿਓ, ਮੈਂ ਲਿਆ ਕੇ ਤਾਂ ਦਿੱਤੇ।
ਹਮ
ਉਹਨੇ ਉਹ ਜਦੋਂ ਆਪਣੇ ਫਰੈਂਡ ਕੋਲ ਗਈ ਤੇ ਉਹ ਕਹਿੰਦਾ ਯਾਰ, ਕਹਿੰਦਾ ਮਤਲਬ ਸਮੈਲ ਹੀ ਇੰਨੀ ਗੰਦੀ ਆਉਂਦੀ ਪਈ ਆ ਵੀ ਸਾਹ ਪਤਾ ਲੱਗਦਾ ਮੈਡੀਸਿਨ ਦੀ ਹਵਾ ਉਹ ਆਉਂਦੀ ਪਈ ਆ ਸਮੈਲ।
ਹਮ ਹਮ ਹਮ, ਪਤਾ ਲੱਗ ਜਾਂਦਾ ਹੈ।
ਹੂੰ, ਹਾਂ, ਕੈਪਸੂਲ ਦਾ ਪਤਾ।
ਨਹੀਂ, ਉਹ ਫਟਕੜੀ ਤਾਂ ਸਾਰੇ ਫਟਕੜੀ ਹੀ ਕਹਿੰਦੇ ਆ, ਫਟਕੜੀ ਨਾਲ ਹੀ ਕਹਿੰਦੇ ਸੈੱਟ ਹੋ ਜਾਂਦਾ ਵਾ।
ਹਾਂ, ਫਟਕੜੀ ਨਾਲ ਸੈੱਟ ਹੁੰਦਾ ਵਾ, ਤਾਂਹੀਓ ਮੈਂ ਵੀ ਫਟਕੜੀ ਕਿਹਾ ਵੀ ਮੈਡੀਸਿਨ ਨਾਲੋਂ ਨਾ ਫਟਕੜੀ ਵਧੀਆ ਵਾ।
ਹਮ। ਹਾਂ ਹਾਂ, ਤੇ ਉਹ ਤਾਂ ਫਿਰ ਮੇਰੀ ਸਹੇਲੀ ਨੇ ਜਾਣਾ ਵਾ ਕੱਲ ਨੂੰ, ਉਹਦੀ ਤਾਂ ਖੁੱਲੀ ਪਈ ਆ।
ਨਹੀਂ, ਮਤਲਬ ਕੱਲ ਹੀ ਮੈਰਿਜ ਆ ਉਹਦੀ?
ਕੱਲ ਨੂੰ ਹੀ ਆ।
ਬਸ ਉਹਨੂੰ ਕਿਹਾ ਹੁਣ।
ਮੈਰਿਜ ਨਹੀਂ, ਮੈਂ ਤੁਹਾਨੂੰ ਦੱਸਦੀ, ਉਹ ਮੁੰਡੇ ਨਾਲ ਮੈਰਿਜ ਕਰਵਾਉਣੀ ਉਹਨੇ ਤੇ ਉਹਨੇ ਜਾਣਾ ਵਾ ਉਹਦੇ ਕੋਲੇ, ਤੇ ਉਹਨੂੰ ਆਏ ਆ ਵੀ ਜੇ ਮਿਲਣ ਨੂੰ ਉਹਨੇ ਕਹਿ ਹੀ ਦੇਣਾ ਵਾ, ਤੇ ਫੇਰ ਉਹ ਬਈ ਉਹ ਮੁੰਡਾ ਹੱਥੋਂ ਨਾ ਨਿਕਲ ਜਾਵੇ ਖੁੱਲੀ ਕਰਕੇ, ਉਹਨੇ ਕਹਿਣਾ ਇਹ ਤਾਂ ਜੁਗਾੜ ਸਾਰਾ ਹੀ ਖੁੱਲਾ ਪਿਆ ਵਾ।
ਹਾਂ ਹੂੰ ਹੂੰ ਨਹੀਂ, ਹਾਂ, ਏਦਾਂ ਤਾਂ ਹੁਣ ਜਿਵੇਂ ਲਾ ਲਓ ਮੈਂ ਵੀ ਆਪਣੇ ਫਰੈਂਡ ਕੋਲ ਜਾਂਦੀ ਹੁੰਦੀ ਆ ਤੇ ਉਦੋਂ ਆਪਾਂ ਫਟਕੜੀ ਰੱਖ ਕੇ ਜਾਈਦੀ ਆ।
ਹਾਂ। ਤੇ ਫੜਕੜੀ ਰੱਖ ਕੇ ਜਾਈਦੀ ਤੇ ਇੱਕ ਚੁੰਡੀ ਕਿਵੇਂ ਹੋਈ ਆ, ਕਿਵੇਂ ਮੱਚਦਾ ਨੀ ਗਾ?
ਨਹੀਂ, ਬਿਲਕੁਲ ਜਲ ਜਲਨ ਨਹੀਂ ਹੁੰਦੀ, ਬਸ ਇੰਨਾ ਵਾ ਵੀ ਉਹਨੂੰ ਜਿਵੇਂ ਆਪਾਂ ਰਗੜਨਾ ਨਾ, ਜਿਵੇਂ ਸੈਲਫ ਤੇ ਰੱਖ ਕੇ ਬੇਲਣੇ ਬੁਲਣੇ ਨਾਲ ਕੋਈ ਚੀਜ਼ ਨਾ, ਬਿਲਕੁਲ ਪਾਊਡਰ ਵਾਂਗੂ ਆ ਏਦਾਂ ਸੌਫਟ ਸੌਫਟ ਕਰ ਲੈਣਾ ਵਾ।
ਹੂੰ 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 ਹੂੰ
ਉਹਦੇ ਬਾਅਦ ਚੋਂ ਉਹੀ ਜਿਵੇਂ ਹੱਥ ਤੇ ਰੱਖ ਕੇ ਵੀ ਦੋ ਤਿੰਨ ਚੁੰਡੀਆਂ ਜਾਂ ਅੰਦਰ ਚ ਚੰਗੀ ਤਰ੍ਹਾਂ ਰੱਖ ਲੈਣੀ, ਉਹ ਮੈਂ ਕਹਿੰਦੀ ਹਾਂ ਬਿਲਕੁਲ ਸੁੰਗੜ ਜਾਂਦੀ ਆ, ਉਹਦੇ ਫਰੈਂਡ ਦੀਆਂ ਵੀ ਚੀਕਾਂ ਪੈਣਗੀਆਂ।
ਹੂੰ।
ਅੱਛਾ।
ਹਾਂ, ਉਹਨੂੰ ਉਹਨੂੰ
ਉਹ ਨਹੀਂ, ਫਰੈਂਡ ਦੀਆਂ ਪੈਂਦੀਆਂ ਫੜਕੜੀ ਤਾਂ ਮੈਂ ਵੀ ਰੱਖ, ਮੈਂ ਪਤਾ ਕੀ ਕਰਦੀ ਸੀ, ਮੈਂ ਕੋਟਨ 'ਚ ਰੱਖਦੀ ਹੁੰਦੀ ਆ।
ਅੱਛਾ।
ਤੇ ਉਹ ਹੁਣ ਫਰਕ ਨਹੀਂ ਪੈਂਦਾ ਇੰਨਾ, ਫੇਰ ਗਿੱਲੀ ਫੀਲਿੰਗ ਜੀ ਫੇਰ ਆ ਜਾਂਦੀ ਹੈ।
ਨਹੀਂ ਨਹੀਂ, ਫਿਰ ਤੂੰ ਕੋਟਨ 'ਚ ਰੱਖਦੀ ਨਾ, ਹੁਣ ਮੈਂ ਜਿਵੇਂ ਫਟਕੜੀ ਓਦਾਂ ਹੀ ਰੱਖਦੀ ਆ ਤੇ ਕਿਉਂ ਕੋਟਨ ਤਾਂ ਫਿਰ ਗਲਣ ਨਹੀਂ ਦਿੰਦੀ।
ਹਾਂ, ਫਿਰ ਇਹ ਵੀ ਫਰਕ ਪੈ ਜਾਂਦਾ ਹਨਾ। ਹਾਂ, ਇਹ ਤਾਂ ਹੈਗਾ ਵਾ।
ਤੇ ਹੁਣ ਜਿਵੇਂ ਮੈਂ ਜਿੰਨੀ ਵਾਰ ਕਿਸੇ ਨਾਲ ਮਿਲਾਂ, ਇਹ ਥੋੜੀ ਵੀ ਉਹ ਖੁੱਲੀ ਹੋ ਜੂਗੀ, ਓਨੀ ਵਾਰ ਹੋਰ ਟਾਈਟ ਹੋਈ ਜਾਣੀ ਆ।
ਹਾਂ ਹਾਂ, ਇਹ ਤਾਂ ਹੈਗਾ ਵਾ।
ਹੂੰ।
ਹਮ, ਮੈਂ
ਉਹਨੂੰ ਕਿ ਏਦਾਂ ਹੀ ਤੂੰ ਕੁੱਟ ਕੇ ਰੱਖ ਵਿੱਚ।
ਰੱਖ ਲਈ ਤੇ ਜਦੋਂ ਉਹਨੇ ਨੀ ਵਿੱਚ ਪਾਇਆ ਤੇ ਉਦੋਂ ਨਾ ਫਟਕੜੀ ਬਾਹਰ ਆਊਗੀ ਪੀਸੀ ਦੀ, ਚਿੱਟਾ ਚਿੱਟਾ ਲੱਗੂ ਉਹਦੇ ਤੇ।
ਹੂੰ। ਨਹੀਂ ਨਹੀਂ, ਉਹ ਤਾਂ ਗਲ ਜਾਣੀ ਅੰਦਰ। ਫਟਕੜੀ ਤਾਂ ਆਪਾਂ ਦੋ ਮਿੰਟ ਧੁੱਪੇ ਰੱਖ ਲਈਏ ਤਾਂ ਗਰਮ ਹੋ।
ਅੱਛਾ, ਨਹੀਂ ਜਾਂ ਨਹੀਂ, ਮੰਨ ਕੇ ਚੱਲੋ ਮੰਨ ਕੇ ਚੱਲੋ ਬਈ ਗਿਆਰਾਂ ਵਜੇ ਮਿਲਣਾ ਵਾ ਤੇ ਦਸ ਵਜੇ ਰੱਖ ਲਵੇ।
ਹੂੰ, ਦਸ ਕੁ ਵਜੇ ਬਸ। ਜਿਵੇਂ ਹੁਣ ਲਾ ਲਓ ਕਿ ਮੈਨੂੰ ਆ ਹੁਣ ਜਿਵੇਂ ਕੋਈ ਸ਼ੋਰਟ ਆ ਗਿਆ, ਮੇਰੀ ਕੁੱਟ ਕੇ ਰੱਖੀ ਵੀ ਹੈ ਡੱਬੀ 'ਚ, ਬਸ ਵਾਸ਼ਰੂਮ 'ਚ ਜਾ ਕੇ ਤੇ ਉਹ ਚੁੰਡੀ ਕੇ ਆਪਾਂ ਵਿੱਚ ਰੱਖ ਲੈਂਦੇ ਆ।
ਹਾਂ। ਅੱਛਾ
ਏਦਾਂ ਹੀ ਆ ਵੀ ਭਾਵੇਂ ਦਸ ਪੰਦਰਾਂ ਮਿੰਟ ਪਹਿਲਾਂ ਜਦੋਂ ਮਰਜ਼ੀ ਰੱਖ ਲਵੇ।
ਅੱਛਾ। ਨਹੀਂ, ਜਿਵੇਂ ਹੁਣ ਮੰਨ ਕੇ ਚੱਲੋ ਮੈਂ ਵੀ ਜਾਣਾ ਆਪਦੇ ਫਰੈਂਡ ਕੋਲੇ ਤੇ ਮੈਂ ਤਾਂ ਉਹ ਤਾਂ ਘੰਟੇ ਨੂੰ ਆਊਗਾ ਤੇ ਬੰਦੇ ਨੂੰ ਉਹ ਘੰਟੇ ਤੱਕ ਤਾਂ ਖੁੱਲਾ ਸਮਾਨ ਫੇਰ ਹੋ ਜਾਂਦਾ ਹੋਣਾ।
ਹਾਂ, ਮਤਲਬ ਕਿ ਹੁਣ ਜਿਵੇਂ ਜਾਣਾ ਹੀ ਆ ਤੇ ਬਸ ਉਹ ਦਸ ਪੰਦਰਾਂ ਮਿੰਟ ਪਹਿਲਾਂ ਕੁੱਟ ਲਵੇ ਰੱਖ ਕੇ।
ਅੱਛਾ, ਤੇ ਨਹੀਂ ਦੂਜਾ ਜਿਵੇਂ ਹੁਣ ਮਿਲਣ ਲੱਗਦੇ ਤਾਂ ਫੀਲਿੰਗ ਜਿਹੀ ਆ ਕੇ ਗਿੱਲਾ ਜਿਹਾ ਨੀ ਹੋ ਜਾਂਦਾ ਗਾ, ਤੇ ਉਹ ਹਰ ਇੱਕ ਦਾ ਹੀ ਹੁੰਦਾ ਕਿ ਉਹ ਆਮ ਹੀ ਕਿਸੇ ਕਿਸੇ ਦਾ ਹੁੰਦਾ?
ਹੂੰ। ਨਹੀਂ, ਗਿੱਲਾ ਤਾਂ ਬਿਲਕੁਲ ਨਹੀਂ ਹੁੰਦਾ।
ਨਹੀਂ, ਫਿਰ ਉਹ ਏਦਾਂ ਵਾ, ਫਿਰ ਹੋਰ ਕੁੜੀਆਂ ਜਿਵੇਂ ਹੁਣ ਆਮ ਹੈਗੀਆਂ ਵਾ, ਜਿਵੇਂ ਆਪਦੇ ਫਰੈਂਡ ਨੂੰ ਮਿਲਣਾ ਉਦੋਂ ਤਾਂ ਫੀਲਿੰਗ ਜਿਹੀ ਆਉਂਦੀ ਹੀ ਆ।
ਹੂੰ। ਹਾਂ, ਉਦੋਂ ਤਾਂ ਆਉਂਦੀ ਆ, ਅੱਗੇ ਤਾਂ ਮੈਂ ਖੁਦ ਕਹਿੰਦੀ ਆ, ਉਹ ਮੈਂ ਬਹੁਤ ਜਾਣਿਆਂ ਨਾਲ ਮਿਲਦੀ ਆ, ਮੈਨੂੰ ਫੀਲਿੰਗ ਨਹੀਂ ਆਉਂਦੀ।
ਉਹ ਨੀ ਕਿਸੇ ਨਾਲ, ਉਹ ਤਾਂ ਕਿਸੇ ਨਾਲ ਹੈਗੀ ਆ।
ਜਦੋਂ ਮੇਰਾ ਫਰੈਂਡ ਮੇਰੇ ਕੋਲ ਹੁੰਦਾ, ਉਹ ਆਪੇ ਹੀ।
ਹਾਂ, ਉਹੀ ਤਾਂ ਨੀ ਆ, ਫਿਰ ਜਦੋਂ ਗਿੱਲਾ ਹੀ ਹੋ ਗਿਆ ਫਿਰ ਤਾਂ ਫਟਕੜੀ ਵੀ ਨੀ ਕੰਮ ਕਰਦੀ ਉੱਥੇ,
ਹਮ, ਇਹ ਤਾਂ ਹੈ।
ਹਨਾ।
ਹੂੰ।
ਹਾਂ, ਮੇਰਾ ਤਾਂ ਏਦਾਂ ਗੱਲ ਕਰਦੀ ਆ, ਮੈਂ ਕਿਹਾ ਵੀ ਆਏਂ ਹੋ ਜਾਂਦਾ ਵਾ ਵੀ ਜਾਣੀ ਕਿ ਫਿਰ ਵੀ ਹੁਣ ਮੈਂ ਵੀ ਮੈਂ ਮੈਡੀਸਨ ਲੈਣੀ ਸੀਗੀ, ਮੈਂ ਕਿਹਾ ਵੀ ਚੱਲ ਮੈਰਿਜ ਕਰਵਾਉਣੀ ਆ, ਵੀ ਕੱਲ ਨੂੰ ਹਨਾ ਪਤਾ ਨਾ ਲੱਗ ਜੇ ਉਹਨੂੰ।
ਹੂੰ। ਹੂੰ। ਹੂੰ।
ਤੇ ਕਹਿੰਦੇ ਐਂ ਨੀ ਪਤਾ ਪਤਾ ਲੱਗਦਾ, ਤਾਂ ਉੱਥੇ ਠੀਕ ਹੋ ਹੁੰਦੀ ਤਾਂ ਨਹੀਂ ਜੀ, ਮੰਨਦੇ ਨੀ ਆਪਾਂ ਵੀ ਇਹਨੂੰ ਬਈ ਆ ਲੋਕ ਕਹਿ ਦਿੰਦੇ ਉੱਥੇ ਹੋ ਜਾਂਦੀ ਆ। ਜਦੋਂ ਘਰ ਵਾਲਾ ਮਿਲੂਗਾ ਤਾਂ ਕਿਵੇਂ ਸੈੱਟ ਹੋ ਜਾਊਗਾ।
ਕਿਵੇਂ? ਹੂੰ।
ਹਮ, ਦਵਾਈ ਤਾਂ ਖਾਣੀ ਓ ਪੈਂਦੀ ਆ ਨਾ।
ਇਹ ਤਾਂ ਹੈ।
ਹਮ, ਹੋਰ ਮੈਂ ਫਿਰ ਪੁੱਛਣੀ ਅੱਜ ਫ੍ਰੀ ਆ ਤਾਂ
ਬਾਕੀ ਫਟਕੜੀ ਕਿਵੇਂ?
ਕਿਸੇ ਨੂੰ, ਮੈਂ ਕਿਹਾ ਜੇ ਫ੍ਰੀ ਆ ਤਾਂ ਮੈਂ ਪੁੱਛਾਂ ਅੱਜ ਕਿਸੇ ਨੂੰ ਕੰਮ ਕੁੰਮ ਦਾ।
ਅੱਜ ਤਾਂ ਮੈਂ ਨਿਹਾਲ ਸਿੰਘ ਵਾਲੇ ਜਾਣਾ ਵਾ।
ਅੱਛਾ ਅੱਛਾ, ਠੀਕ ਹੈ, ਕੋਈ ਨੀ ਫਿਰ ਕੱਲ੍ਹ ਨੂੰ ਰੱਖ ਲਾਂਗੇ।
ਹੂੰ, ਬਾਕੀ ਹਾਂ, ਬਾਕੀ ਹਜੇ ਮੈਂ ਇੱਕ ਵਾਰੀ ਘਰੇ ਜਾਂਦੀ ਆ, ਘਰੇ ਜਾ ਕੇ ਨਹਾ ਨੂਹ ਕੇ ਤੇ ਦੀਦੀ ਕਿਤੇ ਫੰਕਸ਼ਨ ਤੇ ਚੱਲੀ ਆ, ਫਿਰ ਅਸੀਂ ਦੋਨਾਂ ਨੇ ਨਿਹਾਲ ਸਿੰਘ ਵਾਲੇ ਜਾਣਾ ਵਾ, ਫਿਰ ਆ ਹੀ ਜਾਣਾ ਬਸ ਘੰਟੇ ਦੇ ਛੋਟ ਆ ਉਹ।
ਹਾਂ ਹਾਂ। ਅੱਛਾ ਅੱਛਾ।
ਹਮ।
ਨਿਹਾਲ ਸਿੰਘ ਵਾਲੇ ਹੈਰੀ ਤਾਂ ਨੀ ਮੁੰਡੇ ਦਾ ਨਾਮ? ਮੈਂ ਵੀ ਸੁਣੀ ਸੀ ਨਿਹਾਲ ਸਿੰਘ।
ਨਹੀਂ, ਉਹ ਤਾਂ ਦੂਜਾ ਜਿਹੀ ਆ।
ਜੇਈ ਆ।
ਹੂੰ।
ਅੱਛਾ, ਠੀਕ ਆ, ਫੇਰ ਤਾਂ ਵਧੀਆ।